Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਧਰਮਿੰਦਰ ਦਾ ਕੀ ਹਾਲ ਹੈ ਤੇ ਉਹਨਾਂ ਦਾ ਹੈਲਥ ਬੁਲੇਟਿਨ ਕੀ ਕਹਿੰਦਾ, ਡਾਕਟਰ ਨੇ ਕੀ ਦੱਸਿਆ ਸੀ? ਸੁਣਿਆ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਹਸਪੀਟਲ ਚੋਂ।
ਬਿਲਕੁਲ ਸਿੰਘ ਸਾਹਿਬ, ਅੱਜ ਸਵੇਰੇ 7:30 ਵਜੇ ਦਾ ਵੇਲਾ ਸੀ ਜਦੋਂ ਧਰਮਿੰਦਰ ਹੋਰਾਂ ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਗਈ ਆ ਤੇ ਪਰਿਵਾਰਕ ਮੈਂਬਰ ਉਹਨਾਂ ਨੂੰ ਘਰ ਦੇ ਵਿੱਚ ਲੈ ਗਏ ਆ। ਉਸ ਤੋਂ ਅਗਲੀ ਗੱਲ ਹੈ ਵੀ ਉਹਨਾਂ ਨੂੰ ਘਰ ਦੇ ਵਿੱਚ ਕਿਉਂ ਲੈ ਗਏ ਆ, ਵੀ ਇਹ ਤੰਦਰੁਸਤ ਹੋ ਗਏ ਜਾਂ ਕਿਵੇਂ? ਹੁਣ ਅਗਲਾ ਸਵਾਲ ਇਹ ਆ, ਇੱਥੇ ਇੱਕ ਡਾਕਟਰ ਨੇ, ਉਹ ਡਾਕਟਰ ਸਾਹਿਬਾਨ ਦਾ ਨਾਂ ਹੈਗਾ ਜੀ ਡਾਕਟਰ ਪ੍ਰਤੀਤ ਸਮਦਾਨੀ। ਉਹਨਾਂ ਨੇ ਗੱਲ ਕਹੀ ਹੈ ਵੀ ਪਰਿਵਾਰਕ ਮੈਂਬਰਾਂ ਨੇ ਗੱਲ ਕਹੀ ਕਿ ਅਸੀਂ ਘਰ ਜਾ ਕੇ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਆ, ਇਹਨਾਂ ਦਾ ਆਰਾਮ ਕਰਾਉਣਾ ਚਾਹੁੰਦੇ ਆ, ਇਹਨਾਂ ਦਾ ਉੱਥੇ ਇਲਾਜ ਕਰਾਉਣਾ ਚਾਹੁੰਦੇ, ਇਸ ਕਰਕੇ ਛੁੱਟੀ ਕਰਵਾ ਕੇ ਲੈ ਗਏ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪਰਿਵਾਰਕ ਮੈਂਬਰਾਂ ਨੇ ਅੱਜ ਇੱਕ ਪੋਸਟ ਪਾਈ ਆ, ਉਹਦੇ ਵਿੱਚ ਇਹ ਗੱਲ ਕਹੀ ਹੈ ਵੀ ਧਰਮਿੰਦਰ ਜੀ ਨੂੰ ਹਸਪਤਾਲ ਦੇ ਵਿੱਚ ਛੁੱਟੀ ਮਿਲ ਗਈ ਆ, ਹੁਣ ਉਹ ਘਰ 'ਚ ਆਰਾਮ ਕਰਨਗੇ। ਅਸੀਂ ਮੀਡੀਆ ਨੂੰ ਤੇ ਹੋਰ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਨਾ ਫੈਲਾਓ ਤੇ ਇਸ ਸਮੇਂ ਪਰਿਵਾਰ ਦੀ ਪ੍ਰਾਈਵੇਸੀ ਦਾ ਸਨਮਾਨ ਕਰੋ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਧਰਮਿੰਦਰ ਜੀ ਦੀ ਚੰਗੀ ਸਿਹਤ ਤੇ ਲੰਮੀ ਉਮਰ ਦੇ ਲਈ ਦੁਆ ਕੀਤੀ ਆ। ਕਿਰਪਾ ਕਰਕੇ ਤੁਸੀਂ ਸਨਮਾਨ ਕਰੋ ਕਿਉਂਕਿ ਉਹ ਤੁਹਾਨੂੰ ਸਭ ਨੂੰ ਬਹੁਤ ਪਿਆਰ ਕਰਦੇ ਆ। ਸੋ ਧਰਮਿੰਦਰ ਹੋਰੀ ਘਰ ਦੇ ਵਿੱਚ ਚਲੇ ਗਏ ਜੀ ਤੇ ਉਹਨਾਂ ਦੀ ਸਿਹਤ ਦੇ ਵਿੱਚ ਕਿੰਨੇ ਫੀਸਦੀ ਸੁਧਾਰ ਆ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ, ਪਰ ਹਸਪਤਾਲ ਦੇ ਵਿੱਚ ਛੁੱਟੀ ਮਿਲ ਗਈ ਹੈ ਜੀ।
ਸੋ ਆਪਣੇ ਫਾਰਮ ਚਲੇ ਗਏ ਉਹ?
ਹਾਂ, ਦੇਖੋ ਮੇਰਾ ਖਿਆਲ ਵੀ ਫਾਰਮ ਦੇ ਵਿੱਚ ਤਾਂ ਨਹੀਂ ਜੀ, ਉਹਨਾਂ ਨੇ ਕਿਹਾ ਜੀ ਉਹਦੇ ਵਿੱਚ ਵੀ ਉਹ ਘਰ ਲੈ ਗਏ ਆ, ਕਿਉਂਕਿ ਫਾਰਮ ਹਾਊਸ ਦੇ ਉੱਤੇ ਤਾਂ ਉਹ ਆਪਦੇ ਨੌਕਰ ਚਾਕਰਾਂ ਦੇ ਨਾਲ, ਸੇਵਾਦਾਰਾਂ ਦੇ ਨਾਲ ਇਕੱਲੇ ਰਹਿੰਦੇ ਸੀਗੇ, ਪਰਿਵਾਰਕ ਮੈਂਬਰ ਨਹੀਂ ਸੀ ਉੱਥੇ, ਪਰ ਹੁਣ ਪਰਿਵਾਰ ਲੈ ਗਏ ਜੀ। ਮੇਰਾ ਖਿਆਲ ਵੀ ਪਰਿਵਾਰ ਦੇ ਵਿੱਚ ਹੀ ਗਏ ਆ।
ਰਾਜਾ ਵੜਿੰਗ ਨੂੰ ਕਿਉਂ ਗ੍ਰਿਫਤਾਰ ਕੀਤਾ ਜਾ ਰਿਹਾ?
ਰਾਜਾ ਵੜਿੰਗ ਦੇ ਬਾਰੇ ਆਪਾਂ ਪਿਛਲੇ ਦਿਨੀ ਖਬਰ ਸਾਂਝੀ ਕੀਤੀ ਸੀ, ਉਹਦੇ ਵਿੱਚ ਦੱਸਿਆ ਸੀਗਾ ਜੀ ਕਿ ਰਾਜਾ ਵੜਿੰਗ ਆ ਜਿਹੜਾ ਉਹਨੇ ਬੂਟਾ ਸਿੰਘ ਦੇ ਬਾਰੇ ਤੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ। ਬੂਟਾ ਸਿੰਘ ਦੇ ਬਾਰੇ ਕਿਹਾ ਸੀਗਾ ਜੀ ਕਿ ਮਜ਼੍ਹਬੀ ਸਿੱਖ ਆ ਜਿਹੜਾ ਉਹ ਕਾਲੇ ਜਿਹੇ ਰੰਗ ਦਾ, ਖੇਤਾਂ 'ਚ ਪੱਠੇ ਵੱਢਦਾ ਸੀ, ਉਹਨੂੰ ਇਸ ਤਰੀਕੇ ਦੇ ਨਾਲ ਬਣਾਇਆ ਗਿਆ ਸੀਗਾ ਜੀ ਗ੍ਰਹਿ ਮੰਤਰੀ। ਤੇ ਉਸ ਤੋਂ ਬਾਅਦ ਰੌਲਾ ਬੜਾ ਪਿਆ ਤੇ ਜਿਹੜੇ ਪੰਜਾਬ ਦੇ ਹੈਗੇ ਜੀ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ, ਉਹਨਾਂ ਨੇ ਅੱਜ ਕਪੂਰਥਲਾ ਦੇ ਪਤਾ ਲੱਗਾ ਜੀ ਕਿ ਪੁਲਿਸ ਅਧਿਕਾਰੀਆਂ ਨੂੰ ਤਲਬ ਕੀਤਾ ਵੀ ਹੁਣ ਤੱਕ ਰਾਜੇ ਵੜਿੰਗ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ। ਉਹ ਕਹਿੰਦੇ ਵੀ ਦੇਖੋ ਫੋਰੈਂਸਿਕ ਲੈਬ ਤੋਂ ਪੜਤਾਲ ਕਰਵਾਉਣ ਦੇ ਲਈ 10 ਦਿਨ ਦਾ ਸਮਾਂ ਲੱਗ ਜਾਂਦਾ ਵੀਡੀਓ ਦਾ, ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਆਪਾਂ ਸਿੱਟੇ ਤੇ ਪਹੁੰਚਾਂਗੇ। ਪਰ ਇਹ ਗੱਲ ਕਹੀ ਗਈ ਆ ਵੀ ਪੁਲਿਸ 7 ਦਿਨ ਦੇ ਵਿੱਚ ਵਿੱਚ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰੇ। ਸੋ ਵੇਖਦੇ ਕੀ ਬਣਦਾ ਜੀ।
ਹਾਲੇ ਗ੍ਰਿਫਤਾਰੀ ਹੋਈ ਨਹੀਂ?
ਨਹੀਂ ਜੀ ਨਹੀਂ,
ਪਰਚਾ ਦਰਜ ਹੋਇਆ ਹੋਇਆ।
ਪਰਚਾ ਦਰਜ ਹੋਇਆ ਹੋਇਆ ਜੀ।
ਤੇ ਡੀਆਈਜੀ ਭੁੱਲਰ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਜੇਲ੍ਹ ਦੇ ਵਿੱਚ ਤੇ ਇੱਥੇ ਜਿਹੜਾ ਫਲੋਰ ਆ ਬਹੁਤ ਕਰੜਾ ਤੇ ਮੈਨੂੰ ਕੋਈ ਕੰਫਰਟੇਬਲ ਗੱਦਾ ਦਿੱਤਾ ਜਾਏ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਜੀ ਕਿ ਮੈਨੂੰ ਕੰਫਰਟੇਬਲ ਗੱਦਾ ਮਿਲੇ ਤੇ ਮੈਨੂੰ ਨੀਂਦ ਨਹੀਂ ਆਉਂਦੀਗੀ ਤੇ ਮੈਂ ਇਸ ਤਰੀਕੇ ਨਾਲ ਸੌ ਨਹੀਂ ਸਕਦਾਗਾ, ਤੇ ਮੰਗ ਕੀਤੀ ਗਈ ਹੈ ਜੀ ਕਿ ਮੈਨੂੰ ਗੱਦਾ ਛੇਤੀ ਚਾਹੀਦਾ। ਉਹਨਾਂ ਨੇ ਸੀਬੀਆਈ ਦੀ ਕੋਰਟ ਦੇ ਵਿੱਚ ਅਰਜ਼ੀ ਲਾਈ ਆ ਆਪਣੇ ਵਕੀਲ ਦੇ ਰਾਹੀਂ, ਇਹ ਗੱਲ ਕਹੀ ਹੈ ਜੀ ਕਿ ਇਹਨਾਂ ਦੀ ਸਿਹਤ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਗੱਦੇ ਦੀ ਇਜਾਜ਼ਤ ਦਿੱਤੀ ਜਾਵੇ। ਤੇ ਪਤਾ ਲੱਗਾ ਜੀ ਸੀਬੀਆਈ ਕੋਰਟ ਦੇ ਜੱਜ ਸਾਹਿਬ ਨੇ ਤੇ ਇਹ ਗੱਲ ਕਹੀ ਹੈ ਜੀ ਬੁੜੈਲ ਜੇਲ੍ਹ ਦੇ ਸੁਪਰਡੈਂਟ ਨੂੰ ਵੀ ਭਾਈ ਤੁਸੀਂ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਇਹਨਾਂ ਦੀ ਕੋਈ ਮਸਲੇ ਦਾ ਹੱਲ ਕਰੋ। ਤੇ ਕਹਿੰਦੇ ਵੀ ਇਸ ਗੱਲ ਦੇ ਉੱਤੇ ਵੀ ਜਿਹੜੇ ਉਹ ਇਤਰਾਜ਼ ਜ਼ਾਹਰ ਕੀਤਾ ਗਿਆ ਵੀ ਭਾਈ ਇਹਨਾਂ ਦੇ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਸੀਬੀਆਈ ਦੇ ਅਧਿਕਾਰੀ ਕਹਿੰਦੇ ਕੋਰਟ ਦੇ ਵਿੱਚ ਵੀ ਇਹ ਕੋਈ ਸਹਿਯੋਗ ਨਹੀਂ ਦੇ ਰਹੇ, ਪੁੱਛਦੇ ਕੁਝ ਹੋਰ ਆ ਤੇ ਦੱਸਦੇ ਕੁਝ ਹੋਰ ਆ। ਇਹ ਵੀ ਪਤਾ ਲੱਗਾ ਵੀ ਸੀਬੀਆਈ ਦੇ ਦਫ਼ਤਰ ਦੇ ਵਿੱਚ ਈਡੀ ਦੇ ਅਧਿਕਾਰੀ ਪਹੁੰਚੇ ਆ, ਇਹਨਾਂ ਨੂੰ ਸ਼ਾਇਦ ਜਲਦੀ ਹੀ ਉਹ ਆਪਣੇ ਲੈ ਲੈਣ ਜੀ ਕਸਟਡੀ ਦੇ ਵਿੱਚ ਤੇ ਸ਼ਾਇਦ ਰਿਮਾਂਡ ਦੇ ਉੱਤੇ ਲੈਣ ਦੀ ਉਹ ਵੀ ਗੱਲ ਕਰਨ, ਕਿਉਂਕਿ ਉਹਨਾਂ ਨੇ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦੀ ਪੜਤਾਲ ਕਰਨੀ ਆ। ਉਹ ਕਹਿਣ ਦਾ ਭਾਵ ਹੈ ਜੀ ਕਿ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਹਾਲੇ ਤੱਕ ਤਾਂ ਵਾਧਾ ਹੀ ਹੈ ਜੀ।
ਤੇ ਕੰਗਣਾ ਰਣੌਤ ਦੇ ਉੱਤੇ ਦੇਸ਼ ਧਰੋਹੀ ਦਾ ਮੁਕੱਦਮਾ ਹੋਏਗਾ?
ਨਹੀਂ, ਰਾਜ ਧਰੋਹ ਦਾ ਪਰਚਾ ਇਹਦੇ ਉੱਤੇ ਦਰਜ ਹੋਊਗਾ ਵੀ ਇਹਨਾਂ ਨੇ ਕਿਸਾਨ ਭਾਵਨਾਵਾਂ ਦੇ ਉੱਤੇ ਸੱਟ ਮਾਰੀ ਆ, ਕਿਸਾਨਾਂ ਦੇ ਨਾਲ ਇਹਨੇ ਜਜ਼ਬਾਤ ਦੇ ਨਾਲ ਖੇਡਿਆ। ਤੇ ਇਹ ਕੰਗਣਾ ਰਣੌਤ ਦੇ ਆਪਾਂ ਜਾਣਦੇ ਵੀ ਸੁਭਾਅ ਦੇ ਵਿੱਚ ਵੀ ਗੱਲ ਹੈਗੀ ਆ ਵੀ ਉਹਨੇ ਕੁਛ ਨਾ ਕੁਛ ਬੋਲੀ ਜਾਣਾ। ਤੇ ਸਾਡੇ ਕੋਲੇ ਸਭ ਦੇ ਕੋਲੇ ਇਹ ਇੱਕ ਉਦਾਹਰਨ ਆ ਵੀ ਜੇਕਰ ਤੁਸੀਂ ਬਹੁਤ ਬੋਲਦੇ ਹੋ ਤੇ ਫਿਰ ਭਾਈ ਤੁਹਾਨੂੰ ਬਹੁਤ ਸਾਰੇ ਵਿਵਾਦਾਂ ਦਾ, ਬਹੁਤ ਸਾਰੇ ਚੱਕਰਾਂ ਦਾ ਸਾਹਮਣਾ ਕਰਨਾ ਪੈਂਦਾ। ਗੱਲ ਅਸਲ ਦੇ ਵਿੱਚ ਇਹ ਜੀ ਕਿ ਕੰਗਣਾ ਰਣੌਤ ਦੇ ਖਿਲਾਫ ਜਿਹੜਾ ਉਹ ਹੁਣ ਪਰਚਾ ਜਿਹੜਾ ਸੁਣਵਾਈ ਆ ਉਹ ਆਗਰਾ ਕੋਰਟ ਦੇ ਵਿੱਚ ਸ਼ੁਰੂ ਹੋਊਗੀ। ਤੇ ਇਹਨੇ ਨਹੀਂ ਬਿਆਨ ਦਿੱਤਾ ਸੀਗਾ ਜੀ, 24 ਅਗਸਤ 2024 ਨੂੰ ਇੱਕ ਸਟੇਟਮੈਂਟ ਦਿੱਤੀ ਸੀ। ਇਹਦੇ ਵਿੱਚ ਇਹਨੇ ਗੱਲ ਕਹੀ ਸੀ ਕਿ ਜੇਕਰ ਸਾਡੀ ਜਿਹੜੀ ਆ ਉੱਪਰ ਸਰਕਾਰ ਮਜ਼ਬੂਤ ਨਾ ਹੁੰਦੀ ਤੇ ਕਿਸਾਨ ਅੰਦੋਲਨ ਚੱਲਦਾ ਰਹਿੰਦਾ ਤਾਂ ਭਾਰਤ ਵੀ ਬੰਗਲਾਦੇਸ਼ ਬਣ ਜਾਂਦਾ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦੇ ਨਾਂ ਦੇ ਉੱਤੇ ਜਿਹੜੇ ਹੁੜਦੰਗਕਾਰੀ ਆ ਇਹ ਹਿੰਸਾ ਫੈਲਾਉਂਦੇ ਸੀ, ਰੇਪ ਦੀਆਂ ਤੇ ਕਤਲ ਦੀਆਂ ਖਬਰਾਂ ਆਉਂਦੀਆਂ ਸੀ। ਕਿਸਾਨ ਬਿੱਲ ਨੂੰ ਵਾਪਸ ਲੈ ਲਿਆ ਗਿਆ, ਨਹੀਂ ਤਾਂ ਇਹਨਾਂ ਦੰਗੇਬਾਜ਼ਾਂ ਨੇ, ਹੁੜਦੰਗਕਾਰੀਆਂ ਨੇ ਬਹੁਤ ਲੰਮੀ ਪਲੈਨਿੰਗ ਕੀਤੀ ਸੀ। ਸੋ ਇਸ ਗੱਲ ਦੇ ਉੱਤੇ ਐਡਵੋਕੇਟ ਰਮਾ ਸ਼ੰਕਰ ਸ਼ਰਮਾ ਨੇ ਗੱਲ ਕਹੀ ਸੀ ਅਦਾਲਤ ਦੇ ਵਿੱਚ ਕਿ ਮੈਂ ਵੀ ਕਿਸਾਨ ਪਰਿਵਾਰ ਦੇ ਵਿੱਚੋਂ ਆ, 30 ਸਾਲ ਤੱਕ ਮੈਂ ਕਿਸਾਨੀ ਕੀਤੀ ਆ, ਖੇਤੀਬਾੜੀ ਨਾਲ ਜੁੜਿਆ ਤੇ ਮੇਰੀਆਂ ਭਾਵਨਾਵਾਂ ਦੇ ਉੱਤੇ ਸੱਟ ਵੱਜੀ ਆ, ਤੇ ਇਸ ਕਰਕੇ ਕੰਗਣਾ ਰਣੌਤ ਦੇ ਉੱਤੇ ਹੁਣ ਇਹ ਵੀ ਸੁਣਵਾਈ ਹੋਣੀ ਆ, ਯਾਨੀ ਕਿ ਬਠਿੰਡੇ ਵਾਲੀ ਵੀ ਚੱਲੂਗੀ ਤੇ ਇਧਰਲੇ ਪਾਸੇ ਵੀ ਚੱਲੂਗੀ ਜੀ।
ਸੋ ਦਿੱਲੀ ਧਮਾਕੇ ਦੇ ਦੋਸ਼ੀਆਂ ਦਾ ਕੀ ਬਣਿਆ ਜੀ ਫਿਰ?
ਦੇਖੋ ਜੀ, ਪੁਲਿਸ ਦੇ ਵੱਲੋਂ ਕਈ ਬੰਦੇ ਗ੍ਰਿਫਤਾਰ ਕੀਤੇ ਗਏ ਆ। ਪੁਲਿਸ ਨੇ ਗੱਲ ਕਹੀ ਹੈ ਜੀ ਕਿ ਅਸੀਂ ਇਹਦੇ ਉੱਤੇ ਆਪਦਾ ਸਿੱਟੇ ਦੇ ਉੱਤੇ ਪਹੁੰਚੇ ਆ ਜੀ ਕਿ ਇਹ ਇੱਕ ਅੱਤਵਾਦੀ ਅਟੈਕ ਸੀ। ਅੱਜ ਪਤਾ ਲੱਗਾ ਜੀ ਕੇਂਦਰੀ ਕੈਬਨਿਟ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਇਹਨੂੰ ਅਸੀਂ ਅੱਤਵਾਦੀ ਅਟੈਕ ਮੰਨਦੇ ਹਾਂ, ਯਾਨੀ ਕਿ ਇਹ ਅੱਤਵਾਦੀ ਅਟੈਕ ਆ।
ਇਹਦੇ ਵਿੱਚ ਕੁਝ ਲੋਕ ਗ੍ਰਿਫਤਾਰ ਕੀਤੇ ਗਏ ਆ। ਇੱਕ ਇਹਦੇ ਵਿੱਚ ਕਾਰ ਜਿਹੜੀ ਹੋਰ ਵਰਤੀ ਗਈ ਸੀ ਅੱਤਵਾਦੀ ਹਮਲੇ ਦੇ ਵਿੱਚ, ਕਹਿੰਦੇ ਉਹਨੂੰ ਫਰੀਦਾਬਾਦ ਦੇ ਵੱਲੋਂ ਕਾਬੂ ਕੀਤਾ ਗਿਆ। ਉਧਰ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਭੂਟਾਨ ਤੋਂ ਜਦੋਂ ਵਾਪਸ ਪਹੁੰਚੇ ਆ ਤੇ ਉਹ ਸਿੱਧੇ ਕਹਿੰਦੇ ਜੀ ਹਸਪਤਾਲ ਦੇ ਵਿੱਚ ਗਏ ਆ, ਉਹਨਾਂ ਨੇ ਇੱਥੇ ਜਿਹੜੇ ਜ਼ਖਮੀ ਲੋਕ ਆ, ਜਿਹੜੇ ਪੀੜਤ ਲੋਕ, ਉਹਨਾਂ ਨਾਲ ਗੱਲਬਾਤ ਕੀਤੀ ਆ। ਸੋ ਇਹ ਵੇਰਵੇ ਆ ਜੀ, ਬਾਕੀ ਦੇਖਦੇ ਕੀ ਬਣਦਾ, ਪਰ ਹਰ ਰੋਜ਼ ਇਸ ਮਸਲੇ ਦੇ ਵਿੱਚ ਨਵੀਂ ਤੋਂ ਨਵੀਂ ਜਾਣਕਾਰੀ ਆਉਂਦੀ ਹੈ ਜੀ।
ਬਿੱਟੂ ਕੀ ਕਹਿ ਰਹੇ ਨੇ ਕਿ ਗੱਠਜੋੜ ਦੇ ਬਾਰੇ ਚ ਉਹਨਾਂ ਨੇ ਕੀ ਸਟੇਟਮੈਂਟ ਦਿੱਤੀ ਹੈ?
ਦੇਖੋ, ਰਵਨੀਤ ਬਿੱਟੂ ਨੂੰ ਨਾ ਇਸ ਮਸਲੇ ਦੇ ਉੱਤੇ ਤੋਲ ਕੇ ਬੋਲਣਾ ਚਾਹੀਦਾ। ਅੱਜ ਉਹਨਾਂ ਨੇ ਇੱਕ ਬਿਆਨ ਦਿੱਤਾ ਪੀਯੂ ਦੇ ਬਾਰੇ, ਪੰਜਾਬ ਯੂਨੀਵਰਸਿਟੀ ਦੇ ਬਾਰੇ। ਇਸ ਬਿਆਨ ਤੋਂ ਬਾਅਦ ਵਿਵਾਦ ਵੱਧ ਸਕਦਾ ਆਉਂਦੇ ਸਮੇਂ ਦੇ ਵਿੱਚ, ਕਿਉਂਕਿ ਬਿੱਟੂ ਨੇ ਇਹ ਗੱਲ ਕਹੀ ਆ, ਉਹ ਕਹਿੰਦਾ ਵੀ ਜਿਹੜਾ ਇੱਥੇ ਹੋਇਆ ਨਾ, ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਪ੍ਰਦਰਸ਼ਨ ਹੋਇਆ, ਉਹਦੇ ਮੁਤਾਬਕ, ਕਹਿਣ ਦੇ ਮੁਤਾਬਕ ਇਹ ਕੋਈ ਕਹਿੰਦੇ ਜੀ ਇਹ ਨੀਗਾ ਵੀ ਇਹ ਸਾਰੇ ਧਰਨਾਕਾਰੀ ਜਿਹੜੇ ਪ੍ਰਦਰਸ਼ਨਕਾਰੀ ਆ ਇਹ ਵੱਖ-ਵੱਖ ਹੋਰ ਥਾਵਾਂ ਤੋਂ ਆਏ ਸੀ, ਇਹ ਤਾਂ ਬੰਦੇ ਹੈ ਹੀ ਵੀ ਭਾਈ ਇਹ ਰੌਲਾ ਰੱਪਾ ਪਾਉਣ ਵਾਲੇ ਆ, ਇਹ ਤਾਂ ਮਾਹੌਲ ਨੂੰ ਵਿਗਾੜਨ ਵਾਲੇ ਬੰਦੇ ਆ, ਇਹ ਇਹਨਾਂ ਦਾ ਕੋਈ ਯੂਨੀਵਰਸਿਟੀ ਨਾਲ ਲਗਾਅ ਨਹੀਂ ਹੈਗਾ। ਇੱਕ ਤਾਂ ਗੱਲ ਇਹ ਹੋ ਗਈ। ਦੂਜਾ ਉਹਨਾਂ ਨੇ ਕਿਹਾ ਜੀ ਕਿ ਦਿੱਲੀ ਬਲਾਸਟ ਦੇ ਪਿੱਛੇ ਗੁਆਂਢੀ ਦੇਸ਼ ਆ। ਤੀਜਾ ਇਹਨਾਂ ਨੇ ਗੱਲ ਕਹੀ ਹੈ ਜੀ ਕਿ ਅਕਾਲੀ ਦਲ ਦੇ ਨਾਲ ਕਦੇ ਵੀ ਗੱਠਜੋੜ ਨਹੀਂ ਹੋਊਗਾ, 27 ਦੇ ਵਿੱਚ ਅਸੀਂ ਇਕੱਲੇ ਚੋਣਾਂ ਲੜਾਂਗੇ। ਹਾਲਾਂਕਿ ਜੇ ਗੱਠਜੋੜ ਕਰਨਾ ਹੋਇਆ ਜਾਂ ਨਾ ਕਰਨਾ ਹੋਇਆ ਤੇ ਉਹਨਾਂ ਨੇ ਰਵਨੀਤ ਬਿੱਟੂ ਨੂੰ ਨਹੀਂ ਪੁੱਛਣਾ, ਇਹਦੇ ਵਿੱਚ ਰਵਨੀਤ ਬਿੱਟੂ ਦਾ ਕੋਈ ਮਸਲਾ ਨਹੀਂ ਹੈਗਾ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਰਵਨੀਤ ਬਿੱਟੂ ਇਸ ਮਸਲੇ ਦੇ ਉੱਤੇ ਬੋਲੀ ਜਾਂਦੇ ਆ। ਤਾਂ ਉਹਨਾਂ ਨੇ ਅੱਜ ਇਹ ਗੱਲ ਕਹੀ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਪ੍ਰਦਰਸ਼ਨ ਕਰਨ ਵਾਲੇ ਆ, ਵਿਰੋਧ ਕਰਨ ਵਾਲੇ ਜਿਹੜੇ, ਇਹਨਾਂ ਦਾ ਯੂਨੀਵਰਸਿਟੀ ਦੇ ਨਾਲ ਕੋਈ ਲੈਣ ਦੇਣ ਨਹੀਂ, ਇਹ ਤਾਂ ਸਿਰਫ ਅੱਗ ਲਾਉਣ ਵਾਸਤੇ ਆਏ ਸੀਗੇ ਜੀ।
ਤੇ ਪੰਜਾਬ ਦੀ ਜਿਹੜੀ ਕੈਬਨਿਟ ਹੈ ਉਸ ਦੀ ਇੱਕ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੇ ਬਾਰੇ 'ਚ ਕੋਈ ਪਤਾ ਲੱਗਾ ਕਿ ਬਹੁਤ ਜ਼ਰੂਰੀ ਮੀਟਿੰਗ ਸੱਦੀ ਗਈ ਹੈ ਕੋਈ?
ਦੇਖੋ ਜੀ, ਇੱਕ ਤਾਂ ਇਹ ਵੀ 14 ਤਰੀਕ ਨੂੰ ਯਾਨੀ ਕਿ ਪਰਸੋਂ ਨਤੀਜਾ ਵੀ ਆਉਣਾ ਤੇ ਪਰਸੋਂ ਹੀ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਆ। ਹੋ ਸਕਦਾ ਥਿੰਦ ਸਾਹਿਬ ਇਸ ਮੀਟਿੰਗ ਦੇ ਵਿੱਚ ਨਤੀਜੇ ਦੇ ਸੰਦਰਭ ਦੇ ਵਿੱਚ ਕੋਈ ਜਾਣਕਾਰੀਆਂ ਹੋਣ। ਇਹ ਵੀ ਮੰਨਿਆ ਜਾ ਰਿਹਾ ਵੀ ਭਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਤੇ ਕਈ ਮਹੱਤਵਪੂਰਨ ਫੈਸਲੇ ਕੀਤੇ ਜਾ ਸਕਦੇ ਆ। ਇਹ ਵੀ ਪਤਾ ਲੱਗਾ ਜੀ ਕਿ ਇਹਦੇ ਵਿੱਚ ਕੋਈ ਹੋਰ ਵੀ ਵਿਚਾਰਾਂ ਮਹੱਤਵਪੂਰਨ ਹੋ ਸਕਦੀਆਂ, ਪਰ ਇਹ ਜੀ ਕਿ ਸਵੇਰੇ ਇਹ ਮੀਟਿੰਗ ਬੁਲਾਈ ਗਈ ਆ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਵਿੱਚ ਇਹ ਮੀਟਿੰਗ ਹੋਊਗੀ, ਸਾਰੇ ਕੈਬਨਿਟ ਮੰਤਰੀਆਂ ਨੂੰ ਇਹਦੇ ਵਿੱਚ ਬੁਲਾਇਆ ਗਿਆ ਜੀ।
ਤੇ ਕਾਂਗਰਸ ਪਾਰਟੀ ਨੇ ਕਿੰਨੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਆ ਜੀ ਪੰਜਾਬ 'ਚ?
ਥਿੰਦ ਸਾਹਿਬ 27 ਜ਼ਿਲ੍ਹਾ ਪ੍ਰਧਾਨ ਬਣਾਏ ਆ। ਹੁਣ ਕਈ ਭੈਣਾਂ ਵੀਰ ਇਹ ਗੱਲ ਕਹਿਣਗੇ ਵੀ ਜ਼ਿਲ੍ਹੇ ਤਾਂ ਪੰਜਾਬ ਦੇ 23 ਆ, ਪ੍ਰਧਾਨ 27 ਕਿਵੇਂ ਬਣ ਗਏ? ਅਸਲ ਦੇ ਵਿੱਚ ਜਿਹੜੇ ਸ਼ਹਿਰ ਆ ਉਹਦੇ ਵਿੱਚ ਜਿਵੇਂ ਬਠਿੰਡਾ ਰੂਰਲ ਦਾ ਇੱਕ ਪ੍ਰਧਾਨ, ਬਠਿੰਡਾ ਅਰਬਨ ਦਾ ਇੱਕ ਪ੍ਰਧਾਨ, ਜਲੰਧਰ ਅਰਬਨ ਦਾ ਇੱਕ ਪ੍ਰਧਾਨ, ਜਲੰਧਰ ਰੂਰਲ ਦਾ ਪ੍ਰਧਾਨ, ਲੁਧਿਆਣਾ ਰੂਰਲ ਦਾ ਪ੍ਰਧਾਨ, ਲੁਧਿਆਣਾ ਅਰਬਨ ਦਾ ਪ੍ਰਧਾਨ, ਪਠਾਨਕੋਟ ਰੂਰਲ ਦਾ ਪ੍ਰਧਾਨ, ਪਠਾਨਕੋਟ ਅਰਬਨ ਦਾ ਪ੍ਰਧਾਨ, ਇਸ ਤਰੀਕੇ ਦੇ ਨਾਲ ਆ। ਪਰ ਅੰਮ੍ਰਿਤਸਰ ਰੂਰਲ ਦਾ ਪ੍ਰਧਾਨ ਆ ਜਿਹੜਾ ਸੁਖਵਿੰਦਰ ਸਿੰਘ ਡੈਣੀ ਬਰਨਾਲਾ ਬਣਾਇਆ ਗਿਆ ਤੇ ਅੰਮ੍ਰਿਤਸਰ ਅਰਬਨ ਦਾ ਸੌਰਭ ਮਦਾਨ ਤੇ ਬਰਨਾਲਾ ਦਾ ਕੁਲਦੀਪ ਸਿੰਘ ਕਾਲਾ ਢਿੱਲੋਂ, ਬਠਿੰਡਾ ਰੂਰਲ ਦਾ ਪ੍ਰੀਤਮ ਸਿੰਘ ਕੋਟਭਾਈ, ਬਠਿੰਡਾ ਅਰਬਨ ਤੋਂ ਰਾਜਨ ਗਰਗ, ਫਰੀਦਕੋਟ ਤੋਂ ਨਵਦੀਪ ਸਿੰਘ ਬਰਾੜ, ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ, ਫਾਜ਼ਿਲਕਾ ਤੋਂ ਹਰਪ੍ਰੀਤ ਸਿੰਘ ਸਿੱਧੂ, ਫਿਰੋਜ਼ਪੁਰ ਤੋਂ ਕੁਲਬੀਰ ਸਿੰਘ ਜ਼ੀਰਾ, ਗੁਰਦਾਸਪੁਰ ਤੋਂ ਬਰਿੰਦਰਮੀਤ ਸਿੰਘ ਪਾਹੜਾ, ਹੁਸ਼ਿਆਰਪੁਰ ਤੋਂ ਦਲਜੀਤ ਸਿੰਘ, ਜਲੰਧਰ ਅਰਬਨ ਤੋਂ ਰਜਿੰਦਰ ਬੇਰੀ ਜਿਹੜੇ ਕਿ ਸਾਬਕਾ ਵਿਧਾਇਕ ਆ, ਜਲੰਧਰ ਰੂਰਲ ਤੋਂ ਹਰਦੇਵ ਸਿੰਘ, ਕਪੂਰਥਲਾ ਤੋਂ ਬਲਵਿੰਦਰ ਸਿੰਘ ਧਾਲੀਵਾਲ, ਖੰਨਾ ਤੋਂ ਲਖਵੀਰ ਸਿੰਘ ਲੱਖਾ, ਲੁਧਿਆਣਾ ਰੂਰਲ ਤੋਂ ਮੇਜਰ ਸਿੰਘ ਮੁੱਲਾਂਪੁਰ, ਲੁਧਿਆਣਾ ਅਰਬਨ ਤੋਂ ਸੰਜੀਵ ਤਲਵਾਰ, ਮੋਗਾ ਤੋਂ ਹਰੀ ਸਿੰਘ ਖਾਈ, ਮੋਹਾਲੀ ਤੋਂ ਕਮਲ ਕਿਸ਼ੋਰ ਸ਼ਰਮਾ। ਸੋ ਇਸ ਤਰੀਕੇ ਦੇ ਨਾਲ ਪ੍ਰਧਾਨਾਂ ਦੇ ਵੇਰਵੇ ਆ। ਕਾਂਗਰਸ ਨੇ 23 ਜ਼ਿਲ੍ਹਿਆਂ ਦੇ 27 ਪ੍ਰਧਾਨ ਬਣਾਏ ਆ ਜੀ।
ਤੇ ਕਿਹੜੇ ਉਮੀਦਵਾਰ ਦੀ ਬੇਟੀ ਹੈ ਜਿਹੜੀ ਉਹ ਖਲਲ ਪਾ ਰਹੀ ਹੈ ਕਹਿੰਦੇ ਇਲੈਕਸ਼ਨ ਪ੍ਰੋਸੈਸ ਦੇ ਵਿੱਚ?
ਦੇਖੋ ਜੀ, ਇਹ ਪਰਚਾ ਦਰਜ ਕੀਤਾ ਗਿਆ ਕੰਚਨਪ੍ਰੀਤ ਕੌਰ ਦੇ ਉੱਤੇ। ਕੰਚਨਪ੍ਰੀਤ ਕੌਰ ਤੇ ਇੱਕ ਹੈ ਜੀ ਕਰਨ ਗਿੱਲ, ਇਹਨਾਂ ਦੋਵਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਦੋਵਾਂ ਤੇ ਪਰਚਾ ਦਰਜ ਇਸ ਕਰਕੇ ਕੀਤਾ ਗਿਆ ਵੀ ਤੁਸੀਂ ਬੂਥ ਦੇ ਉੱਤੇ ਤੇ ਉੱਥੇ ਧੱਕਾ ਮੁੱਕੀ ਕੀਤੀ ਆ ਜਾਂ ਨਿਯਮਾਂ ਦਾ ਉਲੰਘਣ ਕੀਤਾ ਹੈਗਾ। ਇਹ ਥਾਣਾ ਸਰਾਏ ਅਮਾਨਤ ਖਾਂ ਦੇ ਵਿੱਚ ਪਰਚਾ ਦਰਜ ਹੋਇਆ। ਤੇ ਕੰਚਨਪ੍ਰੀਤ ਕੌਰ ਕੌਣ ਆ? ਕੰਚਨਪ੍ਰੀਤ ਕੌਰ ਹੈਗੇ ਜੀ ਅਕਾਲੀ ਦਲ ਦੀ ਤਰਨਤਾਰਨ ਤੋਂ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ। ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਮੌਸਮ ਪੰਜਾਬ ਦਾ ਠੀਕ ਹੈ ਸੰਧੂ ਸਾਹਿਬ, ਲਗਾਤਾਰ ਠੰਡ ਦੇ ਵਿੱਚ ਵਾਧਾ ਹੋ ਰਿਹਾ। ਆਉਂਦੇ 48 ਘੰਟੇ ਦੇ ਵਿੱਚ ਠੰਡ ਦੇ ਵਿੱਚ ਹੋਰ ਵਾਧਾ ਹੋਣਾ ਤੇ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।